ਹਾਲੇਲੂਇਆ। ਸਾਰੀ ਦੁਨੀਆ ਤੇ ਵਸਦੇ ਕ੍ਰਿਸਚਨ ਮਸੀਹ ਭੈਣ ਭਾਈਆਂ ਨੂੰ, ਲੀਡਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਪਾਸਟਰਾਂ ਨੂੰ, ਬਿਸ਼ਪ ਸਾਹਿਬਾਂ ਨੂੰ ਔਰ ਪੋਪ ਸਾਹਿਬ ਨੂੰ, ਸਭ ਨੂੰ ਮੇਰੇ ਵੱਲੋਂ ਫਿਰ ਦੁਬਾਰਾ ਜੈ ਮਸੀਹ ਦੀ। ਔਰ ਖੁਦਾਵੰਦ ਨੇ ਮੈਨੂੰ ਫਿਰ ਅੱਜ ਆਪਣਾ ਜ਼ਿੰਦਾ ਕਲਾਮ ਦੇ ਕੇ ਤੁਹਾਨੂੰ ਸੁਣਾਉਣ ਦੇ ਲਈ ਮੇਰੀ ਅਗਵਾਈ ਕੀਤੀ ਹੈ। ਔਰ ਆਓ ਅਸੀਂ ਪਰਮੇਸ਼ਰ ਦਾ ਪਾਕ ਕਲਾਮ ਸੁਣਦੇ ਹਾਂ। ਅੱਜ ਅਸੀਂ ਖੁਦਾ ਦੇ ਪਾਕ ਕਲਾਮ ਚੋਂ ਦੇਖਾਂਗੇ ਮੱਤੀ ਰਸੂਲ ਦੀ ਅੰਜੀਲ, ਉਸ ਦਾ ਸੱਤ ਅਧਿਆਏ, ਉਸ ਤੇ ਅਸੀਂ ਧਿਆਨ ਕਰਾਂਗੇ ਖੁਦਾ ਦੇ ਪਾਕ ਕਲਾਮ ਤੇ ਕਿ ਖੁਦਾ ਦਾ ਕਲਾਮ ਕੀ ਦੱਸਦਾ ਹੈ। ਔਰ ਜੋ ਲੋਕ ਮਨ ਪਰਿਵਰਤਨ ਵਾਲੇ ਹਨ, ਉਹ ਲੋਕ ਕੀ ਸਾਬਤ ਕਰਨਾ ਚਾਹੁੰਦੇ ਹਨ। ਸੋ ਮੈਂ ਫਿਰ ਕਵਾਂਗਾ, ਸਾਨੂੰ ਸਿੱਖਾਂ ਕੋ ਖਤਰਾ ਨਹੀਂ, ਸਾਨੂੰ ਹਿੰਦੂਆਂ ਕੋ ਖਤਰਾ ਨਹੀਂ, ਇਸ ਗੱਲ ਨੂੰ ਨੋਟ ਕਰੀਏ। ਪਰ ਜੋ ਮਨ ਪਰਿਵਰਤਨ ਵਾਲੇ ਹਨ, ਇਹ ਬਹੁਤ ਵੱਡਾ ਮਸੀਹ ਲੋਕਾਂ ਨੂੰ ਧੋਖਾ ਦੇ ਰਹੇ ਹਨ। ਇਹਨਾਂ ਤੋਂ ਸਾਨੂੰ ਬਚਣ ਦੀ ਜ਼ਰੂਰਤ ਹੈ। ਆਓ ਅਸੀਂ ਖੁਦਾ ਦੇ ਪਾਕ ਕਲਾਮ ਚੋਂ ਦੇਖਦੇ ਹਾਂ। ਮੱਤੀ ਰਸੂਲ ਦੀ ਅੰਜੀਲ, ਉਸ ਦਾ ਸੱਤਵਾਂ ਅਧਿਆਇ, ਉਸ ਦੀ ਤੇਰਾਂ ਚ ਲਿਖਿਆ ਹੈ, ਭੀੜੇ ਫਾਟਕ ਤੋਂ ਵੜੋ, ਕਿਉਂ ਜੋ ਮੋਕਲਾ ਹੈ ਉਹ ਫਾਟਕ ਅਤੇ ਖੁੱਲ੍ਹਾ ਹੈ ਉਹ ਰਾਹ ਜਿਹੜਾ ਨਾਸ਼ ਨੂੰ ਜਾਂਦਾ ਹੈ, ਪਰ ਬਹੁਤੇ ਹਨ ਜਿਹੜੇ ਉਸ ਉਸ ਤੋਂ ਜਾਂਦੇ ਹਨ। ਅਤੇ ਭੀੜਾ ਹੈ ਉਹ ਫਾਟਕ ਅਤੇ ਸੌੜਾ ਹੈ ਉਹ ਰਾਹ ਜਿਹੜਾ ਜੀਵਨ ਨੂੰ ਜਾਂਦਾ ਹੈ, ਅਤੇ ਜੋ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ। ਸੋ ਦੋ ਤਰ੍ਹਾਂ ਦੀ ਭਵਿੱਖਬਾਣੀ ਯੀਸ਼ੂ ਮਸੀਹ ਨੇ ਕਲੀਸਿਆ ਨੂੰ ਸੁਣਾਉਂਦਿਆਂ ਹੋਇਆਂ ਕਹੀ ਔਰ ਕਲੀਸਿਆ ਨੇ ਉਸ ਨੂੰ ਸੁਣਿਆ। ਸੋ ਅੱਜ ਖੁਦਾਵੰਦ ਆਪਣੇ ਕਲਾਮ ਦੁਆਰਾ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹੈ ਇੱਕ ਛੋਟੇ ਜਿਹੇ ਦਾਸ ਦੇ ਦੁਆਰਾ। ਮੈਂ ਖੁਦਾ ਦਾ ਧੰਨਵਾਦ ਕਰਦਾ ਹਾਂ ਕਿ ਜੋ ਮੇਰਾ ਜ਼ਿੰਦਾ ਖੁਦਾਵੰਦ ਦੇ ਛੋਟੇ ਦਾਸ ਉਤੇ ਆਪਣੇ ਭੇਤ ਨੂੰ ਖੋਲ੍ਹਿਆ, ਮੈਂ ਉਸ ਦਾ ਸ਼ੁਕਰੀਆ ਅਦਾ ਕਰਦਾ ਹਾਂ, ਕਿਉਂਕਿ ਅੰਦਰ ਦੀਆਂ ਗੱਲਾਂ ਜੋ ਕਹਿੰਦੇ ਹਨ ਮਸੀਹ ਹਾਂ ਲੇਕਿਨ ਹੈ ਨਹੀਂ, ਸਾਡਾ ਮਨ ਪਰਿਵਰਤਨ, ਉਹਨਾਂ ਦੀਆਂ ਅੰਦਰ ਦੀਆਂ ਗੱਲਾਂ ਖੁਦਾਵੰਦ ਆਪਣੇ ਕਲਾਮ ਦੁਆਰਾ ਔਰ ਆਪਣੀ ਆਤਮਾ ਦੁਆਰਾ, ਦਰਸ਼ਨ ਦੁਆਰਾ ਵੀ ਸਾਡੇ ਉੱਤੇ ਇਸ ਗੱਲ ਦਾ ਖੁਦਾਵੰਦ ਨੇ ਪ੍ਰਕਾਸ਼ ਦਿੱਤਾ ਹੈ। ਔਰ ਮੈਂ ਪਹਿਲੇ ਵੀ ਇਸ ਗੱਲ ਨੂੰ ਬੋਲਿਆ ਸੀ ਕਿ ਇਹਨਾਂ ਮਿਨਿਸਟਰੀਆਂ ਦੇ ਬਾਰੇ, ਜੋ ਅੰਕੁਰ ਨਰੂਲਾ ਮਿਨਿਸਟਰੀ ਹੈ, ਹੋਰ ਵੀ ਬਹੁਤ ਸਾਰੀਆਂ ਮਿਨਿਸਟਰੀਆਂ ਹਨ, ਕਹਿੰਦੀਆਂ ਹਨ ਅਸੀਂ ਬਹੁਤ ਬੜੇ ਹਨ, ਲੇਕਿਨ ਖੁਦਾ ਦੀਆਂ ਨਜ਼ਰਾਂ ਵਿੱਚ ਕੁਛ ਵੀ ਨਹੀਂ ਹਨ। ਆਓ ਅਸੀਂ ਖੁਦਾ ਦੇ ਕਲਾਮ ਚੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਮੋਕਲਾ ਹੈ ਉਹ ਰਾਹ ਜਿਹੜਾ ਸਵਰਗ ਨੂੰ ਜਾਂਦਾ ਹੈ, ਖੁਲਾ ਹੈ ਉਹ ਰਾਹ ਜਿਹੜਾ ਨਰਕ ਨੂੰ ਜਾਂਦਾ ਹੈ। ਪਰ ਭੀੜਾ ਫਾਟਕ ਜਿਹੜਾ ਹੈ ਉਹਦੇ ਵਿੱਚੋਂ ਦੀ ਲੰਘਣ ਵਾਲੇ ਅਤੇ ਉਹ ਜੋ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ। ਜੋ ਭੀੜੇ ਫਾਟਕ ਨੂੰ ਲੱਭਦੇ ਹਨ ਸੋ ਵਿਰਲੇ ਹਨ, ਖੁੱਲੇ ਰਾਹ ਨੂੰ ਲੱਭਣ ਵਾਲੇ ਬਹੁਤ ਹਨ। ਇਹ ਯਿਸੂ ਮਸੀਹ ਦੀ ਭਵਿੱਖਬਾਣੀ ਹੈ। ਸੋ ਮੈਂ ਇੱਕ ਵਚਨ ਹੋਰ ਪੜ੍ਹਨਾ ਚਾਹੁੰਦਾ, ਫਿਰ ਅਸੀਂ ਅੱਗੇ ਵਧਾਂਗੇ। ਯਸ਼ਾਇਆ ਉਸ ਦਾ ਪੈਂਤੀ ਬਾਬ ਔਰ ਉਸ ਦੇ ਅਸੀਂ ਕੁਝ ਵਚਨਾਂ ਤੇ ਧਿਆਨ ਕਰਾਂਗੇ। ਹਾਲੇਲੂਇਆ। ਲਿਖਿਆ, ਉੱਥੇ ਇੱਕ ਸ਼ਾਹੀ ਰਾਹ ਹੋਵੇਗਾ ਅਤੇ ਉਹ ਰਾਹ ਪਵਿੱਤਰ ਰਾਹ ਕਹਾਵੇਗਾ, ਕੋਈ ਅਸ਼ੁੱਧ ਉਸ ਉਤੋਂ ਦੀ ਨਹੀਂ ਲੰਘੇਗਾ, ਉਹ ਛਡਾਏ ਹੋਇਆਂ ਲਈ ਹੋਵੇਗਾ। ਰਾਹੀ ਭਾਵੇਂ ਮੂਰਖ ਹੋਣ, ਕੁਰਾਹੇ ਨਾ ਪੈਣਗੇ। ਸੋ ਇੱਥੇ ਪਰਮੇਸ਼ਰ ਦਾ ਵਚਨ ਇੱਕ ਸ਼ਾਹੀ ਰਾਹ ਬਾਰੇ ਬੋਲਦਾ ਹੈ ਔਰ ਇੱਥੇ ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਖੁਲਾ ਹੈ ਉਹ ਰਾਹ ਜਿਹੜਾ ਨਰਕ ਨੂੰ ਜਾਂਦਾ ਹੈ। ਹੁਣ ਅਸੀਂ ਦੇਖ ਰਹੇ ਸੀ ਕਿ ਕਹਿੰਦੇ ਜੀ ਬਟਾਲੇ ਸ਼ਹਿਰ ਵਿੱਚ ਦਸ ਲੱਖ ਲੋਕ ਇਕੱਠੇ ਹੋਏ, ਵੀਹ ਲੱਖ ਵੀ ਹੋ ਜਾਂਦੇ। ਖੁਲਾ ਉਹ ਰਾਹ ਜਿਹੜਾ ਨਾਸ਼ ਨੂੰ ਜਾਂਦਾ ਹੈ, ਲੇਕਿਨ ਚੌੜਾ ਹੈ ਉਹ ਰਾਹ ਜਿਹੜਾ ਸਵਰਗ ਨੂੰ ਜਾਂਦਾ ਹੈ। ਔਰ ਯਿਸੂ ਮਸੀਹ ਇਸ ਬਾਰੇ ਕਹਿੰਦੇ ਹਨ, ਵਿਰਲੇ ਹਨ ਜਿਹੜੇ ਉਸ ਵਿੱਚ ਪ੍ਰਵੇਸ਼ ਕਰਨਗੇ। ਹਾਲੇਲੂਇਆ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਪਰਮੇਸ਼ਰ ਦਾ ਪਾਕ ਕਲਾਮ ਇਸ ਬਾਰੇ ਇੱਕ ਅਸੀਂ ਹੋਰ ਧਿਆਨ ਕਰਾਂਗੇ ਔਰ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਉਪਦੇਸ਼ਕ ਕੀ ਕਹਿੰਦਾ ਹੈ, ਅਸੀਂ ਉਪਦੇਸ਼ਕ ਤੇ ਵੀ ਗੌਰ ਕਰਾਂਗੇ। ਸੱਤ ਬਾਬ ਉਸ ਦੀ ਅਸੀਂ ਅਠਾਈ ਆਇਤ ਤੇ ਧਿਆਨ ਕਰਾਂਗੇ। ਜਿਸ ਨੂੰ ਹੁਣ ਤੋੜੀ ਮੇਰੇ ਜੀ ਲੱਭਦਾ ਰਹਿੰਦਾ ਹੈ, ਪਰ ਮੈਨੂੰ ਕੋਈ ਨਾ ਲੱਭਾ। ਜਿਸ ਨੂੰ ਮੇਰਾ ਜੀ ਹੁਣ ਤੱਕ ਲੱਭਦਾ ਰਹਿੰਦਾ ਹੈ, ਪਰ ਕੋਈ ਨਾ ਲੱਭਾ, ਪਰ ਲੱਭਾ ਹਜ਼ਾਰਾਂ ਵਿੱਚੋਂ ਮੈਂ ਇੱਕ ਆਦਮੀ ਨੂੰ ਲੱਭਾ ਹੈ, ਪਰ ਇੱਕ ਵੀ ਤੀਵੀਂ ਮੈਨੂੰ ਇਹਨਾਂ ਸਾਰੇ ਵਿੱਚੋਂ ਨਹੀਂ ਲੱਭੀ। ਹਜ਼ਾਰਾਂ ਵਿੱਚੋਂ ਸੁਲੇਮਾਨ ਪਾਤਸ਼ਾਹ ਕਹਿੰਦਾ ਹੈ, ਮੈਨੂੰ ਇੱਕ ਆਦਮੀ ਲੱਭਾ ਹੈ, ਪਰ ਔਰਤਾਂ ਵਿੱਚੋਂ ਮੈਨੂੰ ਇੱਕ ਵੀ ਨਹੀਂ ਲੱਭੀ। ਇਹ ਭੀੜ ਜਿਹੜੀ ਹੈ ਇਹ ਕਿਸੇ ਨੂੰ ਧੋਖਾ ਨਹੀਂ ਦੇ ਰਹੀ, ਖੁਦ ਆਪਣੇ ਆਪ ਨੂੰ ਧੋਖਾ ਦੇ ਰਹੀ ਹੈ। ਔਰ ਸਾਡੇ ਸਾਹਮਣੇ ਬਿਲਕੁਲ ਇਹ ਤਸਵੀਰ ਵੀ ਪੇਸ਼ ਹੋਈ।
ਕਹਿੰਦਾ ਤੁਹਾਡੀਆਂ ਅੱਖਾਂ ਤਾਂ ਹਨ, ਤੁਹਾਨੂੰ ਦਿਖਦਾ ਨਹੀਂ, ਤੁਹਾਡੇ ਕੰਨ ਤਾਂ ਹਨ, ਤੁਹਾਨੂੰ ਸੁਣਦਾ ਨਹੀਂ, ਤੁਹਾਡਾ ਦਿਮਾਗ ਤਾਂ ਹੈ, ਤੁਹਾਨੂੰ ਸਮਝ ਨਹੀਂ ਹੈ। ਇਸ ਪਰਜਾ ਦਾ ਦਿਮਾਗ ਮੋਟਾ ਹੋ ਚੁੱਕਾ ਹੈ, ਇਹ ਦਿਲੋਂ ਕੁਰਾਹੇ ਪਏ ਹੋਏ ਹਨ। ਯਸ਼ਾਇਆ ਇਸ ਬਾਰੇ ਕਹਿੰਦਾ ਹੈ ਔਰ ਯੀਸ਼ੂ ਵੀ ਇਹਦੇ ਬਾਰੇ ਬੋਲਦਾ ਹੈ। ਸੋ ਖੁਦਾਵੰਦ ਦਾ ਪਵਿੱਤਰ ਕਲਾਮ ਇਹ ਸਾਬਤ ਕਰਦਾ ਹੈ ਕਿ ਜਿਹੜੇ ਰੱਬ ਨੂੰ ਭਾਲਣ ਵਾਲੇ ਹਨ, ਯਹੋਵਾ ਦੇ ਰਾਜ ਵਿੱਚ ਪ੍ਰਵੇਸ਼ ਕਰਨ ਵਾਲੇ ਹਨ, ਉਹ ਵਿਰਲੇ ਹਨ। ਇਹ ਭੀੜ ਨਹੀਂ ਹੈ। ਤੁਸੀਂ ਇਹ ਦੇਖ ਲਓ ਵੀ ਜਿਹੜੀਆਂ ਅਸੀਂ ਤਸਵੀਰਾਂ ਦੇਖ ਰਹੇ ਸੀ, ਉਹ ਆਤਮਿਕ ਲੋਕ ਸੀ। ਮੈਂ ਇਹਨਾਂ ਬਾਰੇ ਜ਼ਿਆਦਾ ਖੁਲਾਸਾ ਨਹੀਂ ਕਰਨਾ ਚਾਹੁੰਦਾ। ਔਰ ਜੋ ਮੈਨੂੰ ਸਵੇਰ ਚਾਰ ਤਰੀਕ ਨੂੰ ਖੁਦਾਵੰਦ ਨੇ ਇੱਕ ਦਰਸ਼ਨ ਦੇ ਜ਼ਰੀਏ, ਅੰਕੁਰ ਨਰੂਲਾ ਜੀ, ਤੁਹਾਡੀ ਸਾਰੀ ਅੰਦਰਲੀ ਖੁਫੀਆ ਜਾਣਕਾਰੀ ਖੁਦਾਵੰਦ ਨੇ ਮੈਨੂੰ ਦਿੱਤੀ ਹੈ, ਤੋ ਮੈਂ ਖੁਦਾ ਦਾ ਕੋਟੀ ਕੋਟੀ ਧੰਨਵਾਦ ਕਰਦਾ ਹਾਂ। ਉੱਥੇ ਮੈਨੂੰ ਖੁਦਾਵੰਦ ਕੀ ਦਿਖਾ ਰਿਹਾ ਹੈ ਕਿ ਨਾਰੇ ਲੱਗ ਰਹੇ ਹਨ ਜਿਹੜੇ ਯਹੋਵਾ ਪਰਮੇਸ਼ਵਰ ਨੂੰ ਜ਼ਰਾ ਵੀ ਪਸੰਦ ਨਹੀਂ ਹਨ। ਔਰ ਇਹ ਵੀ ਕੁਝ ਹੋ ਰਿਹਾ ਹੈ ਕਿ ਜੋ ਹੋਣਾ ਨਹੀਂ ਚਾਹੀਦਾ, ਉਹ ਵੀ ਖੁਦਾ ਦਿਖਾ ਰਿਹਾ ਹੈ। ਅਗਰ ਇਹਨਾਂ ਗੱਲਾਂ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਕਦੀ ਵੀ ਸਾਡੇ ਨਾਲ ਬੈਠ ਕੇ ਗੱਲਬਾਤ ਕਰ ਸਕਦੇ ਹੋ, ਕਿਉਂਕਿ ਸਾਨੂੰ ਖੁਦਾਵੰਦ ਤੇ ਭਰੋਸਾ ਹੈ ਔਰ ਤੁਹਾਨੂੰ ਮਨੁੱਖਾਂ ਤੇ ਭਰੋਸਾ ਹੈ। ਜੋ ਲੋਕ ਖੁਦਾ ਤੇ ਭਰੋਸਾ ਕਰਦੇ ਹਨ, ਉਹਨਾਂ ਨੂੰ ਉਹ ਮੌਤ ਤੋਂ ਪਾਰ ਲੰਘ ਕੇ ਜੀਵਨ 'ਚ ਪਹੁੰਚ ਜਾਂਦੇ ਹਨ। ਸੋ ਜਦ ਸਾਡਾ ਵਿਸ਼ਵਾਸ ਉਸ ਜਿੰਦਾ ਪਰਮੇਸ਼ਵਰ ਤੇ ਹੈ, ਤੇ ਖੁਦਾਵੰਦ ਦਾ ਕਲਾਮ ਇਹ ਵੀ ਕਹਿੰਦਾ ਹੈ, ਜਦ ਯਹੋਵਾ ਤੇਰੇ ਵੱਲ ਹੈ ਤੇ ਕੌਣ ਤੇਰਾ ਵਿਰੋਧੀ ਹੋ ਸਕਦਾ ਹੈ? ਸੋ ਸੁਲੇਮਾਨ ਪਾਤਸ਼ਾਹ ਕਹਿੰਦਾ ਹੈ, ਹਜ਼ਾਰਾਂ ਵਿੱਚੋਂ ਇੱਕ ਬੰਦਾ। ਯੀਸ਼ੂ ਮਸੀਹ ਕਹਿੰਦਾ ਹੈ, ਭੀੜੇ ਫਾਟਕ ਤੋਂ ਵੜੋ, ਔਰ ਭੀੜੇ ਫਾਟਕ ਚੋਂ ਲੰਘਣ ਵਾਲੇ ਜਿਹੜੇ ਹਨ, ਉਹ ਖੁਦਾ ਦਾ ਕਲਾਮ ਕਹਿ ਰਿਹਾ ਹੈ ਬਿਲਕੁਲ ਵਿਰਲੇ ਹਨ, ਵਿਰਲੇ। ਤਾਈਓ ਹੀ ਇਹ ਲੋਕ ਕਹਿ ਦਿੰਦੇ ਹਨ, ਮੇਰਾ ਮਨ ਪਰਿਵਰਤਨ ਹੈ, ਹੋਰ ਮੇਰਾ ਕੁਛ ਪਰਿਵਰਤਨ ਨਹੀਂ ਹੈ। ਲਾੜਾ ਯੀਸ਼ੂ ਹੈ, ਅਸੀਂ ਉਹਦੀ ਸਭੀ ਦੁਲਹਨ ਹਾਂ। ਜਦ ਸਾਡਾ ਉਸ ਦੇ ਨਾਲ ਵਿਆਹ ਹੋ ਚੁੱਕਾ ਹੈ ਤੇ ਫਿਰ ਸਾਡੇ ਸਰੀਰਕ ਫਾਦਰ ਦਾ ਨਾਮ ਬਿਲਕੁਲ ਕੱਟਿਆ ਗਿਆ ਹੈ ਔਰ ਉਸ ਲਾੜੇ ਦਾ ਨਾਮ ਹੈ ਜੀਸਸ ਦਾ ਨਾਮ। ਹਾਲੇਲੂਇਆ। ਔਰ ਲੋਕ ਪ੍ਰਭੂ ਯੀਸ਼ੂ ਮਸੀਹ ਨੂੰ ਕਬੂਲ ਕਰਕੇ ਫਿਰ ਵੀ ਉਹਦਾ ਇਨਕਾਰ ਕਰਦੇ ਹਨ, ਜੋ ਸ੍ਰਿਸ਼ਟੀ ਦਾ ਕਰਤਾ ਹੈ, ਜਿਸ ਨੇ ਇਸ ਦੁਨੀਆ ਨੂੰ ਰਚਿਆ ਹੈ, ਰਚਿਆ।
ਜਾਂ ਤਾਂ ਤੁਹਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਜਾਂ ਤੁਸੀਂ ਇਨਕਾਰ ਕਰਦੇ ਹੋ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਪ੍ਰਭੂ ਯੀਸ਼ੂ ਮਸੀਹ ਕੋਈ ਅਲੱਗ ਨਹੀਂ ਹੈ। ਜਦ ਵੀ ਅਸੀਂ ਖੁਦਾ ਦਾ ਕਲਾਮ ਪੜ੍ਹਦੇ ਹਾਂ, ਸ਼ੁਰੂ ਤੋਂ ਪੜ੍ਹਦੇ ਹਾਂ, ਲਿਖਿਆ ਜਦ ਆਦਮ ਨੂੰ ਬਣਾਇਆ, ਆਓ ਅਸੀਂ ਆਦਮ ਨੂੰ ਬਣਾਈਏ, ਇੱਕ ਦੀ ਛੱਬੀ। ਜਦ ਗਿਆਰਾਂ ਅਧਿਆਇ ਵਿੱਚ ਅਸੀਂ ਦੇਖਦੇ ਹਾਂ ਸੱਤਵੀਂ ਆਇਤ 'ਚ, ਤਾਂ ਉੱਥੇ ਲਿਖਿਆ ਹੈ ਖੁਦਾ ਦੇ ਪਾਕ ਕਲਾਮ ਦੇ ਵਿੱਚ ਉਤਪਤ 'ਚ ਕਿ ਆਓ ਅਸੀਂ ਇਹਨਾਂ ਦੀ ਬੋਲੀ ਨੂੰ ਪਲਟ ਦਈਏ। ਇੱਕ ਵਚਨ ਬਹੁਵਚਨ, ਆਓ ਪਿਤਾ ਪੁੱਤਰ ਪਵਿੱਤਰ ਆਤਮਾ। ਜਦ ਆਦਮ ਬਣਾਇਆ ਗਿਆ ਤਦ ਵੀ ਪਿਤਾ ਪੁੱਤਰ ਪਵਿੱਤਰ ਆਤਮਾ। ਜਦ ਆ ਬੋਲੀ ਬਦਲੀ ਗਈ, ਬਾਬਲ ਜਦੋਂ ਬੁਰਜ ਬਣਾ ਰਹੇ ਸੀ ਉਦੋਂ ਵੀ ਪਿਤਾ ਪੁੱਤਰ ਪਵਿੱਤਰ ਆਤਮਾ। ਜਦ ਪ੍ਰਭੂ ਯਿਸੂ ਮਸੀਹ ਆਕਾਸ਼ ਤੇ ਉਠਾਇਆ ਗਿਆ ਤਦ ਵੀ ਉਸਨੇ ਕਿਹਾ ਸਾਰੀਆਂ ਕੌਮਾਂ ਨੂੰ ਪ੍ਰਚਾਰ ਕਰੋ, ਜੋ ਕੁਝ ਤੁਹਾਨੂੰ ਮੈਂ ਸਿਖਾਇਆ ਇਹ ਸਾਰਿਆਂ ਨੂੰ ਸਿਖਾਓ, ਉਹਨਾਂ ਨੂੰ ਪਿਤਾ ਪੁੱਤਰ ਪਵਿੱਤਰ ਆਤਮਾ ਦੇ ਨਾਮ 'ਚ ਬਪਤਿਸਮਾ ਦਿਓ। ਸੋ ਯੀਸ਼ੂ ਕਦੀ ਵੀ ਅਲੱਗ ਨਹੀਂ। ਫਿਰ ਯੂਹੰਨਾ ਦੀ ਇੰਜੀਲ 'ਚ ਕਹਿੰਦਾ ਹੈ ਮੈਂ ਔਰ ਪਿਤਾ ਇੱਕ ਹਾਂ, ਮੈਂ ਔਰ ਪਿਤਾ ਇੱਕ ਹਾਂ। ਤੁਸੀਂ ਯਹੋਵਾ ਨੂੰ, ਯੀਸ਼ੂ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਤੁਹਾਡੀ ਬਿਲਕੁਲ ਗਲਤਫਹਿਮੀ ਹੈ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਤੁਸੀਂ ਕਿਸੇ ਨੂੰ ਧੋਖਾ ਨਹੀਂ ਦੇ ਰਹੇ, ਤੁਸੀਂ ਖੁਦ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ। ਸੋ ਪਰਮੇਸ਼ਰ ਦਾ ਵਚਨ ਜਿਹੜਾ ਹੈ ਉਹ ਕੀ ਕਹਿੰਦਾ ਹੈ, ਉਸ ਤੇ ਅਸੀਂ ਪੂਰਾ ਧਿਆਨ ਕਰਨਾ ਹੈ ਔਰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਸੋ ਮੈਂ ਖੁਦਾ ਦੇ ਪਾਕ ਕਲਾਮ ਚੋਂ ਦੱਸਾਂਗਾ। ਕੁਝ ਲੋਕ ਕਹਿੰਦੇ ਹਨ ਕਿ ਤੁਹਾਡੇ ਕੋਲ ਕਲੀਸਿਆ ਨਹੀਂ ਹੈਗੀ, ਤੁਸੀਂ ਮੱਚਦੇ ਹੋ, ਸੜੋ ਨਾ, ਰੀਸ ਕਰੋ। ਅਸੀਂ ਐਸੀ ਰੀਸ ਨਹੀਂ ਕਰਨੀ, ਅਸੀਂ ਤਾਂ ਰੀਸ ਕਰਨੀ ਹੈ ਏਲੀਆ ਦੀ, ਅਸੀਂ ਰੀਸ ਕਰਨੀ ਹੈ ਅਲੀਸ਼ਾ ਦੀ। ਆਓ ਸੁਣਦੇ ਹਾਂ ਕਿ ਅਲੀਸ਼ਾ ਦੀ ਕਿੰਨੀ ਕਲੀਸਿਆ ਸੀ ਤੇ ਏਲੀਆ ਦੀ ਕਿੰਨੀ ਕਲੀਸਿਆ ਸੀ। ਅਸੀਂ ਦੇਖਾਂਗੇ ਪਰਮੇਸ਼ਰ ਦੇ ਪਾਕ ਕਲਾਮ ਚੋਂ ਲੂਕਾ ਰਸੂਲ ਦੀ ਅੰਜੀਲ ਔਰ ਉਸ ਦਾ ਚੌਥਾ ਅਧਿਆਇ ਔਰ ਉਸ ਦੀ ਅਸੀਂ ਪੱਚੀ ਆਇਤ ਤੇ ਧਿਆਨ ਕਰਾਂਗੇ। ਪਰ ਮੈਂ ਤੁਹਾਨੂੰ ਠੀਕ ਆਖਦਾ ਹਾਂ, ਏਲੀਆ ਦੇ ਦਿਨੀ ਜਾਂ ਸਾਢੇ ਤਿੰਨ ਵਰਿਆਂ ਦੀ ਐਡੀ ਔੜ ਲੱਗੀ ਬਈ ਸਾਰੇ ਦੇਸ਼ ਉੱਤੇ ਵੱਡਾ ਕਾਲ ਪਿਆ। ਬਹੁਤ ਸਾਰੀਆਂ ਵਿਧਵਾ ਇਸਰਾਈਲ ਵਿੱਚ ਸਨ, ਪਰ ਸੈਦਾ ਦੇਸ਼ ਦੀ ਸਥਾਰਫ ਦੀ ਇੱਕ ਵਿਧਵਾ ਤੋਂ ਬਿਨਾਂ ਏਲੀਆ ਉਹਨਾਂ ਵਿੱਚੋਂ ਕਿਸੇ ਹੋਰ ਕੋਲ ਨਹੀਂ ਘੱਲਿਆ ਗਿਆ। ਸੁਣ ਲਿਆ ਕਿ ਪ੍ਰਭੂ ਯੀਸ਼ੂ ਆਪ ਖੁਦ ਇਸ ਗੱਲ ਦਾ ਬਿਆਨ ਦੇ ਰਹੇ ਹਨ। ਕਈ ਵਾਰੀ ਕਹਿੰਦੇ ਤੁਸੀਂ ਪੁਰਾਣੇ ਨੇਮ ਵਾਲੇ ਹੋ, ਇੱਥੇ ਨਵੇਂ ਨੇਮ ਵਾਲੇ ਆ।
ਨਾ ਤੁਹਾਨੂੰ ਪੁਰਾਣੇ ਨੇਮ ਦਾ ਪਤਾ, ਨਾ ਤੁਹਾਨੂੰ ਨਵੇਂ ਨੇਮ ਦਾ ਪਤਾ। ਨਵਾਂ ਨੇਮ ਹੀ ਪੁਰਾਣਾ ਨੇਮ ਹੈ, ਪੁਰਾਣਾ ਨੇਮ ਨਵਾਂ ਨੇਮ ਹੈ। ਯਾਨੀ ਕਿ ਇਧਰ ਦਾ ਕਲਾਮ ਇੱਧਰ ਔਰ ਇਧਰ ਦਾ ਕਲਾਮ ਇੱਧਰ ਹੈ। ਸੋ ਖੁਦਾ ਦੇ ਕਲਾਮ ਦੇ ਜਦ ਤੱਕ ਅਸੀਂ ਪੁਰਾਣਾ ਨੇਮ ਨਹੀਂ ਪੜ੍ਹਦੇ, ਤਦ ਤੱਕ ਸਾਨੂੰ ਨਵੇਂ ਨੇਮ ਦੀ ਸਮਝ ਨਹੀਂ ਲੱਗਦੀ, ਔਰ ਜਦ ਤੱਕ ਨਵਾਂ ਨੇਮ ਨਹੀਂ ਪੜ੍ਹਦੇ, ਤਦ ਤੱਕ ਸਾਨੂੰ ਪੁਰਾਣੇ ਨੇਮ ਦੀ ਵੀ ਸਮਝ ਨਹੀਂ ਆਉਂਦੀ ਕਿ ਖੁਦਾਵੰਦ ਕਿਸ ਤਰੀਕੇ ਨਾਲ ਸਾਡੇ ਨਬੀਆਂ ਰਸੂਲਾਂ ਦੇ ਨਾਲ ਬੜੇ ਬੜੇ ਕੰਮ ਕਰਦਾ ਆਇਆ ਸੀ ਤੇ ਕਰਦਾ ਹੈ ਤੇ ਕਰਦਾ ਰਹੇਗਾ। ਸੋ ਖੁਦਾ ਦਾ ਕਲਾਮ ਦੱਸਦਾ ਹੈ ਏਲੀਆ ਇੱਕ ਸਥਾਰਫ ਵਿਧਵਾ ਤੋਂ ਬਗੈਰ ਹੋਰ ਕਿਸੇ ਕੋਲ ਨਹੀਂ ਗਿਆ। ਹੁਣ ਅਲੀਸ਼ਾ ਦਾ ਦੇਖ ਲੈਂਦੇ ਵੀ ਕਿੰਨੀ ਕਲੀਸਿਆ ਸੀ। ਜੈਸਾ ਅਲੀਸ਼ਾ ਤੇ ਅਭਿਸ਼ੇਕ, ਜੈਸਾ ਏਲੀਆ ਤੇ ਅਭਿਸ਼ੇਕ, ਐਸਾ ਹੋ ਸਕਦਾ ਹੈ? ਤੁਸੀਂ ਤੇ ਕਹਿ ਦਿੰਦੇ ਜੀ ਸਾਡਾ ਕੁਛ ਨਹੀਂ ਬਦਲਿਆ। ਏਲੀਆ ਕਹਿੰਦਾ ਕਦ ਤੱਕ ਤੁਸੀਂ ਲੰਗੜਾ ਕੇ ਚੱਲੋਗੇ? ਕੌਣ ਕਹਿੰਦਾ ਹੈ ਕਦ ਤੱਕ ਲੰਗੜਾ ਕੇ ਚੱਲੋਗੇ? ਇੱਕ ਹੀ ਖੁਦਾ ਹੈ, ਦੋ ਖੁਦਾ ਨਹੀਂ ਹਨ। ਤੁਸੀਂ ਚਾਰ ਖੁਦਾ ਧਰਤੀ ਤੇ ਬਣਾਏ ਹੋਏ ਹਨ, ਔਰ ਜਿਹੜਾ ਇੱਕ ਖੁਦਾ ਸਾਬਤ ਕਰੇਗਾ ਉਹੀ ਯਿਸੂ ਦਾ ਚੇਲਾ ਹੈ, ਉਹੀ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਕਰੇਗਾ। ਸੋ ਅੱਗੇ ਲਿਖਿਆ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ, ਸੁਣਦੇ ਹਾਂ ਖੁਦਾ ਦੇ ਪਾਕ ਕਲਾਮ ਚੋਂ, ਅਤੇ ਅਲੀਸ਼ਾ ਨਬੀ ਦੇ ਸਮੇਂ ਇਸਰਾਈਲ ਵਿੱਚ ਬਹੁਤ ਸਾਰੇ ਕੋੜ੍ਹੀ ਸਨ, ਪਰ ਉਹਨਾਂ ਵਿੱਚੋਂ ਨਮਾਨ ਸੁਲੇਮਾਨ ਸੁਮਾਨੀ ਬਿਨਾਂ ਕੋਈ ਸ਼ੁੱਧ ਨਹੀਂ ਕੀਤਾ ਗਿਆ। ਨਮਾਨ ਦੇ ਬਗੈਰ ਜੋ ਸੈਨਾਪਤੀ ਸੀ, ਉਹ ਤੋਂ ਬਗੈਰ ਇੱਕ ਵੀ ਬੰਦਾ ਅਲੀਸ਼ਾ ਨੇ ਠੀਕ ਨਹੀਂ ਕੀਤਾ। ਕੌਣ ਕਹਿ ਰਿਹਾ ਹੈ? ਯਿਸੂ ਕਹਿ ਰਿਹਾ ਹੈ ਵੀ ਨਮਾਨ ਤੋਂ ਬਗੈਰ ਹੋਰ ਅਲੀਸ਼ਾ ਨੇ ਕਿਸੇ ਨੂੰ ਚੰਗਾ ਨਹੀਂ ਕੀਤਾ। ਕਿੰਨੀ ਕੁ ਕਲੀਸਿਆ। ਔਰ ਜਿਹੜਾ ਇਸ ਬੰਦੇ ਦਾ ਚੰਗੇ ਹੋਏ ਦਾ ਦਾਨ ਲੈ ਗਿਆ, ਉਹਨੂੰ ਪਤਾ ਕੀ ਪੈ ਗਿਆ ਸੀ? ਬਾਲਕਾ ਗਿਹਾਜੀ ਦਾਨ ਲੈ ਗਿਆ ਸੀ ਤੇ ਉਸ ਨੂੰ ਕੋੜ੍ਹ ਪੈ ਗਿਆ ਸੀ। ਨਾ ਤੁਹਾਨੂੰ ਪਤਾ ਹੈ ਕਿ ਦਾਨ ਲੈਣਾ ਕਿਹਦੇ ਕੋਲੋਂ ਤੇ ਨਾ ਤੁਹਾਨੂੰ ਪਤਾ ਹੈ ਕਿ ਦੇਣਾ ਕਿਹਨੂੰ ਆ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਨਹੀਂ ਹੈਗੀ। ਲੇਕਿਨ ਖੁਦਾ ਦਾ ਪਾਕ ਕਲਾਮ ਦੱਸਦਾ ਹੈ ਕਿ ਨਮਾਨ ਦਾ ਦਾਨ ਅਲੀਸ਼ਾ ਨੇ ਠੁਕਰਾ ਦਿੱਤਾ ਤੇ ਬਾਲਕਾ ਲਾਗੇ ਬੈਠਾ ਸੀ, ਉਸਨੇ ਜਾ ਕੇ ਲੈ ਲਿਆ। ਤੇ ਫਿਰ ਲਿਖਿਆ ਅਲੀਸ਼ਾ ਨੇ ਕਿਹਾ ਕਿ ਨਮਾਨ ਦਾ ਕੋੜ੍ਹ ਤੈਨੂੰ ਤੇ ਤੇਰੀ ਅੰਸ਼ ਨੂੰ ਲੱਗਾ ਰਹੇਗਾ। ਇਹ ਦਾਨ ਵੀ ਜਿਹੜਾ ਨਾ, ਇਹ ਵੀ ਦੱਸਦਾ ਹੈ ਕਿ ਕੋੜ੍ਹ ਜਿਹੜਾ ਤੁਸੀਂ ਕੁਛ ਦਿਖਾ ਰਹੇ ਹੋ ਨਾ, ਇਹ ਸਮਝ ਲਾ ਵੀ ਕੋੜ੍ਹ ਲੱਗਾ ਹੈ, ਕੋੜ੍ਹ।
ਕੋੜ੍ਹ ਹੀ ਹੈ, ਕਿਉਂਕਿ ਖੁਦਾ ਦਾ ਕਲਾਮ ਦੱਸਦਾ ਹੈ। ਸੋ ਬਾਈਬਲ ਪਰਮੇਸ਼ਰ ਦਾ ਪਾਕ ਵਚਨ ਦੱਸਦਾ ਹੈ ਕਿ ਮਾਇਆ ਜਿਹੜੀ ਹੈ, ਮਾਇਆ ਜਿਹੜੀ ਮਾਇਆ ਹੈ, ਤੁਸੀਂ ਮਾਇਆ ਦੀ ਗੱਲ ਕਰਦੇ ਹੋ, ਮੇਥੋਂ ਬਹੁਤ ਮਾਇਆ। ਤਰਮੋਥੀਅਸ ਇਸ ਬਾਰੇ ਕੀ ਆਖਦਾ ਹੈ, ਅਸੀਂ ਇਸ ਤੇ ਵੀ ਥੋੜ੍ਹਾ ਜਿਹਾ ਧਿਆਨ ਕਰ ਲਾਂਗੇ। ਤਰਮੋਥੀਅਸ ਕੀ ਕਹਿੰਦਾ ਹੈ, ਜਦ ਅਸੀਂ ਸੁਣਾਂਗੇ ਪਰਮੇਸ਼ਰ ਦੇ ਪਾਕ ਕਲਾਮ ਚੋਂ ਤੇ ਸਾਨੂੰ ਪਤਾ ਲੱਗ ਜਾਏਗਾ ਕਿ ਇਹ ਵੀ ਬਹੁਤ ਵੱਡਾ ਮਤਲਬ ਇੱਕ ਸ਼ੈਤਾਨ ਦਾ ਛਲ ਹੈ। ਇੱਥੇ ਲਿਖਿਆ ਹੈ ਪਰਮੇਸ਼ਰ ਦੇ ਪਾਕ ਕਲਾਮ 'ਚ, ਨੌ ਆਇਤ ਤੋਂ ਪੜਾਂਗੇ। ਪਹਿਲਾ ਤਿਮੋਥੀਅਸ ਉਸ ਦਾ ਛੇ ਅਧਿਆਇ ਔਰ ਉਸ ਦੀ ਅਸੀਂ ਨੌ ਆਇਤ ਤੋਂ ਪੜਾਂਗੇ। ਪਰ ਜਿਹੜੇ ਧਨਵਾਨ ਬਣਨਾ ਚਾਹੁੰਦੇ ਹਨ ਸੋ ਪਰਤਾਵੇ ਅਤੇ ਫਾਹੀ ਵਿੱਚ ਅਤੇ ਬਹੁਤੇ ਮੂਰਖਪੁਣੇ ਦੀਆਂ ਅਤੇ ਨੁਕਸਾਨ ਵਾਲੇ ਵਿਸ਼ਿਆਂ ਵਿੱਚ ਪੈਂਦੇ ਹਨ, ਜੋ ਮਨੁੱਖ ਨੂੰ ਤਬਾਹੀ ਅਤੇ ਨਾਸ਼ ਦੇ ਸਮੁੰਦਰ ਵਿੱਚ ਡੋਬ ਦਿੰਦੇ ਹਨ। ਜੋ ਧਨਵਾਨ ਬਣਨਾ ਚਾਹੁੰਦੇ ਹਨ। ਹੁਣ ਤੁਸੀਂ ਭਵਿੱਖਬਾਣੀ ਇਹੀ ਕਰਦੇ ਹੋ ਤੇ ਲੋਕ ਵੀ ਤੇਰੇ ਇਹੀ ਕਰਾਉਂਦੇ ਹਨ, ਅਸੀਂ ਧਨਵਾਨ ਬਣ ਜਾਈਏ। ਖੁਦਾ ਦਾ ਕਲਾਮ ਕੀ ਕਹਿੰਦਾ ਹੈ? ਤੁਸੀਂ ਕਿਸੇ ਨੂੰ ਧੋਖਾ ਨਹੀਂ ਦੇ ਰਹੇ, ਤੁਸੀਂ ਆਪਣੇ ਆਪ ਨੂੰ ਖੁਦ ਧੋਖਾ ਦੇ ਰਹੇ ਹੋ। ਔਰ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਬਲੈਸਿੰਗ ਆ ਰਹੀ ਹੈ, ਉਹ ਬਲੈਸਿੰਗ ਹੁਣ ਜੇਲ੍ਹ 'ਚ ਆ ਰਹੀ ਹੈ। ਸਮਝਦਾਰ ਬਣ ਜਾਓ ਔਰ ਆਪਣੇ ਪਾਪਾਂ ਦਾ ਪਛਤਾਪ ਕਰੋ ਔਰ ਖੁਦਾ ਦੇ ਅੱਗੇ ਆਪਣੇ ਘੁਟਨੇ ਟੇਕ ਲਓ। ਇਹ ਭੀੜ ਜਿਹੜੀ ਹੈ ਨਾ ਭੀੜ, ਇਹਨੇ ਤੁਹਾਨੂੰ ਨਰਕ 'ਚ ਲੈ ਕੇ ਜਾਣਾ, ਨਰਕ 'ਚ। ਔਰ ਤੁਸੀਂ ਇਹ ਭੀੜ ਦਾ ਖੁਦ ਹੀ ਖੁਲਾਸਾ ਵੀ ਕਰ ਦਿਖਲਾਇਆ, ਇੱਕ ਦੂਜੇ ਦੀਆਂ ਤੁਸੀਂ ਫੋਟੋਆਂ ਕੱਢ ਕੱਢ ਕੇ ਤੇ ਬਿਲਕੁਲ ਲਗਾ ਦਿੱਤੀਆਂ ਔਰ ਸਾਬਤ ਕਰ ਦਿੱਤਾ ਕਿ ਗੰਦਗੀ ਹੈ ਸੀ ਤੇ ਗੰਦਗੀ ਫੈਲੀ ਹੋਈ ਆ। ਤੁਸੀਂ ਜਿੰਨੀ ਮਰਜ਼ੀ ਸੁਲ੍ਹਾ ਕਰੀ ਜਾਓ, ਕਰੀ ਜਾਓ, ਕਰੀ ਜਾਓ, ਫਾਇਦਾ ਤਾਂ ਉਹਦਾ ਕੁਛ ਹੈ ਨਹੀਂ ਹੈ, ਕਿਉਂਕਿ ਖੁਦਾ ਦੀਆਂ ਨਜ਼ਰਾਂ ਦੇ ਵਿੱਚ ਤੁਹਾਡੇ ਵਾਸਤੇ ਕੋਈ ਮਾਫੀ ਨਹੀਂ ਹੈਗੀ। ਇਹ ਮੇਰੀ ਭਵਿੱਖਬਾਣੀ ਆ। ਅਗਰ ਇੱਦਾਂ ਦੀ ਮਾਫੀ ਖੁਦਾ ਦੇਵੇਗਾ ਇਹੋ ਜਿਹੇ ਲੋਕਾਂ ਨੂੰ ਤਾਂ ਫਿਰ ਤਾਂ ਜ਼ਰੂਰਤ ਹੀ ਕੋਈ ਨਹੀਂ ਹੈ, ਜਦੋਂ ਮਰਜ਼ੀ ਤੌਬਾ ਕਰ ਲਓ। ਅੱਗੇ ਲਿਖਿਆ ਪਰਮੇਸ਼ਰ ਦਾ ਪਾਕ ਕਲਾਮ ਕਹਿੰਦਾ ਦਸਵੀਂ ਆਇਤ 'ਚ, ਕਿਉਂ ਜੋ ਮਾਇਆ ਦਾ ਲੋਭ ਹਰ ਪ੍ਰਕਾਰ ਦੀ ਬੁਰਾਈ ਦੀ ਜੜ ਹੈ ਅਤੇ ਕਈ ਲੋਕ ਉਹਨੂੰ ਲੋਚਦੇ ਨਿਹਚਾ ਦੇ ਰਾਹ ਤੋਂ ਕੁਸ ਗਏ ਅਤੇ ਆਪਣੇ ਆਪ ਨੂੰ ਅਨੇਕ ਪ੍ਰਕਾਰ ਦਿਆਂ ਤੀਰਾਂ ਨਾਲ ਵਿੰਨ੍ਹਿਆ ਹੈ। ਮੈਂ ਸੁਣ ਰਿਹਾ ਸੀ ਜਿਹੜੇ ਧਰਨੇ ਲਗਾ ਰਹੇ ਕਚਹਿਰੀਆਂ ਦੇ ਅੱਗੇ ਜਾ ਜਾ ਕੇ, ਇਹ ਚੀਜ਼ਾਂ ਬਿਲਕੁਲ ਹੀ ਸਾਨੂੰ ਤਬਾਹ ਤੇ ਨਾਸ਼ ਕਰਨ ਵਾਲੀਆਂ ਹਨ। ਯੀਸ਼ੂ ਮਸੀਹ ਦੇ ਮਗਰ ਆਉਣ ਦੇ ਲਈ ਯੀਸ਼ੂ ਮਸੀਹ ਨੂੰ ਕਹਿੰਦਾ ਜੀ, ਇੱਕ ਆਦਮੀ ਕਹਿੰਦਾ ਮੈਂ ਤੁਹਾਡੇ ਪਿੱਛੇ ਆਉਣਾ ਚਾਹੁੰਦਾ ਹਾਂ। ਯੀਸ਼ੂ ਉਸ ਨੂੰ ਕਹਿੰਦਾ, ਆਕਾਸ਼ ਦੇ ਪੰਛੀਆਂ ਕੋਲ ਆਲਣੇ ਹਨ ਤੇ ਮਨੁੱਖ ਦੇ ਪੁੱਤਰ ਕੋਲੋਂ ਕ੍ਰਿਸ਼ਨ ਵਾਲਿਆਂ ਕੋਲ ਘੋਰ ਨੇ, ਮਨੁੱਖ ਦੇ ਪੁੱਤਰ ਕੋਲ ਸਿਰ ਧਰਨ ਲਈ ਜਗ੍ਹਾ ਨਹੀਂ, ਤੂੰ ਮੇਰੇ ਨਾਲ ਕਿੱਥੇ ਆਵੇਂਗਾ? ਅਸੀਂ ਕਹਿੰਦੇ ਸਾਡੇ ਨਾਲ ਰਲ ਜੋ, ਸਾਡੇ ਕੋਲੋਂ ਬਹੁਤ ਬੜਾ ਧਨ ਹੈ। ਤਾਂ ਮੈਨੂੰ ਸੁਪਨੇ ਵਿੱਚ ਵੀ ਤੁਸੀਂ ਕਹਿ ਰਹੇ ਹੋ ਮੇਰੇ ਨਾਲ ਰਲ ਜਾਓ। ਨਹੀਂ, ਅਸੀਂ ਤਾਂ ਯਿਸੂ ਨਾਲ ਰਲੇ ਹੋਏ ਹਾਂ, ਕਿਉਂਕਿ ਸਾਡਾ ਖੁਦਾਵੰਦ ਰਾਜੋਂ ਕਾ ਰਾਜਾ ਹੈ, ਪ੍ਰਭੂਆਂ ਕਾ ਪ੍ਰਭੂ ਹੈ। ਜਿਸ ਸਥਿਤੀ ਵਿੱਚ ਵੀ ਰੱਖੇਗਾ ਸਾਨੂੰ ਉਹੀ ਕਬੂਲ ਹੈ, ਕਿਉਂਕਿ ਖੁਦਾਵੰਦ ਜਿਸ ਨੂੰ ਪ੍ਰੇਮ ਕਰਦਾ ਹੈ ਉਸ ਨੂੰ ਝਿੜਕਦਾ ਤੇ ਤਾੜਦਾ ਹੈ ਤੇ ਛਾਂਟੇ ਵੀ ਮਾਰਦਾ ਹੈ। ਕਲਾਮ 'ਚ ਲਿਖਿਆ ਇਬਰਾਨੀ ਕਿ ਜੇ ਤੁਸੀਂ ਤਾੜ ਤੋਂ ਬਿਨਾਂ ਰਹੇ ਤਾਂ ਤੁਸੀਂ ਪੁੱਤਰ ਨਹੀਂ ਬਲਕਿ ਹਰਾਮ ਦੇ ਹੋ। ਸੋ ਖੁਦਾਵੰਦ ਦਾ ਕਲਾਮ ਜਿਹੜਾ ਹੈ, ਅਸੀਂ ਦੇਖਦੇ ਹਾਂ ਵੀ ਏਲੀਆ ਦੀ ਕਲੀਸਿਆ ਦੇਖੀ, ਹੁਣ ਦੇਖਾਂਗੇ ਯਿਸੂ ਦੀ ਕਲੀਸਿਆ। ਯਿਸੂ ਦੀ ਕਲੀਸਿਆ ਦੇ ਬਾਰੇ ਦੱਸ ਕੇ ਮੈਂ ਸਮਾਪਤੀ ਕਰਾਂਗਾ। ਅਗਰ ਤੁਸੀਂ ਜ਼ਿਆਦਾ ਸੁਣਨਾ ਚਾਹੁੰਦੇ ਹੋ ਤੇ ਇਸ ਵਚਨ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਔਰ ਮੈਂ ਤੁਹਾਡੇ ਸੇਵਾ ਲਈ ਹਾਜ਼ਰ ਹਾਂ। ਔਰ ਇਹਦੇ ਲਈ ਅਸੀਂ ਬਹੁਤ ਵੱਡਾ ਯਾਨੀ ਕਿ ਖੁਦਾ ਦੇ ਭੈ ਵਿੱਚ ਇੱਕ ਆਪਣੇ ਆਪ ਨੂੰ ਉਹਦੇ ਅਰਪਣ ਕਰਕੇ ਸ਼ੁਰੂਆਤ ਕਰ ਦਿੱਤੀ ਹੈ। ਕੀ ਸ਼ੁਰੂਆਤ ਕੀਤੀ ਹੈ? ਮੇਰੇ ਫਾਸਟ ਅਣਮਿੱਥੇ ਤੱਕ ਚੱਲਣਗੇ, ਅੰਨਿਆਂ ਤੋਂ ਸਜਾਖਿਆਂ ਨੂੰ ਛਡਾਉਣਾ, ਔਰ ਨਾਲ ਹੀ ਸਾਡੀ ਕਲੀਸਿਆ ਦੇ ਫਾਸਟ ਚੱਲਣਗੇ ਜਦ ਤੱਕ ਅਸੀਂ ਇਹਦੇ ਤੇ ਜੈ ਨਹੀਂ ਪਾਉਂਦੇ। ਧਰਨੇ ਲਗਾਉਣ ਵਾਸਤੇ ਨਹੀਂ, ਕਿਸੇ ਨੂੰ ਚੈਲੰਜ ਕਰਨ ਵਾਸਤੇ ਨਹੀਂ, ਸਿਰਫ ਖੁਦਾ ਦੇ ਅੱਗੇ ਪ੍ਰਾਰਥਨਾ ਕਰਨੀ। ਤੁਸੀਂ ਇਹ ਵੀ ਕਹਿੰਦੇ ਭਗਤੀ ਕਰੋ, ਤੁਹਾਨੂੰ ਸਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਅਸੀਂ ਭਗਤੀ ਕਿੰਨੀ ਕਰ ਚੁੱਕੇ ਹਾਂ ਔਰ ਕਿੰਨੀ ਅੱਗੇ ਅਸੀਂ ਕਰਨੀ ਹੈ। ਇਹ ਕਿਸੇ ਨੂੰ ਸਾਨੂੰ ਇਸ ਦੀ ਮੂਵੀ ਬਣਾ ਕੇ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ। ਸੋ ਅਸੀਂ ਦੇਖਾਂਗੇ ਕਿ ਯਿਸੂ ਦੀ ਕਿੰਨੀ ਕਲੀਸਿਆ ਸੀ, ਤੇ ਤੁਸੀਂ ਹੁਣ ਆਪ ਫੈਸਲਾ ਕਰਨਾ ਹੈ ਕਿ ਤੇ ਵਾਕਿਆ ਹੀ ਇਹ ਸਾਡੇ ਨਾਲ ਬਹੁਤ ਵੱਡਾ ਛਲ ਹੋ ਰਿਹਾ ਹੈ। ਤੁਸੀਂ ਕਹੋਗੇ ਕਿ ਵਾਕਿਆ ਹੀ ਸਾਡੇ ਨਾਲ ਇਹ, ਪਰ ਸਜਾਖਿਆਂ ਨੂੰ ਪਤਾ ਲੱਗਣਾ, ਅੰਨਿਆਂ ਨੂੰ ਨਹੀਂ। ਅਗਲੀ ਵਾਰੀ ਮੈਂ ਇਹ ਵੀ ਦੱਸਾਂਗਾ ਕਿ ਤੁਸੀਂ ਕਹਿੰਦੇ ਚਮਤਕਾਰ, ਮੈਂ ਇਹ ਵੀ ਸਟੇਟਮੈਂਟ ਦੇ ਸਕਦਾ ਹਾਂ ਕਿ ਜਿਹੜੇ ਚਮਤਕਾਰ ਲੋਕਾਂ ਨੇ ਆਪਣੇ ਮੁਰਦੇ ਜ਼ਿੰਦਾ ਹੋਏ ਦੇਖੇ ਔਰ ਅੱਜ ਉਹ ਜਵਾਨ ਬਿਲਕੁਲ ਆਪਣੇ ਆਪ ਦੇ ਚੰਗੇ ਆਈ ਲੈ ਕੇ ਬਿਲਕੁਲ ਠੀਕ ਠਾਕ ਨੇ, ਯਿਸੂ ਨੂੰ ਨਹੀਂ ਮੰਨ ਰਹੇ ਹੈ। ਯਿਸੂ ਨੂੰ ਜਿੰਨਾ ਮੰਨਣਾ ਹੈ ਉਹਨਾਂ ਦਾ ਕੋਈ ਸਵਾਰਥ ਨਹੀਂ ਹੈ। ਯਿਸੂ ਇਹ ਸਭ ਕੁਝ ਛੱਡ ਕੇ ਤੇਰੇ ਪਿੱਛੇ ਆਏ ਹਾਂ। ਔਰ ਉਹ ਕਹਿੰਦੇ ਵੀ ਤੁਸੀਂ ਮੇਰੇ ਨਾਲ ਸਵਰਗ ਰਾਜ ਵਿੱਚ ਮੇਰੇ ਨਾਲ ਬੈਠ ਕੇ ਬਾਰਾਂ ਗੋਤਾਂ ਦਾ ਨਿਆਂ ਕਰੋਗੇ। ਸੋ ਯਿਸੂ ਨੂੰ ਪਾਉਣਾ, ਸਭ ਕੁਝ ਤਿਆਗ ਕੇ ਆਪਣੀ ਮਨ ਦੀਆਂ ਚੁਆਇਸ਼ਾਂ ਨੂੰ ਮਾਰ ਦੇਣਾ। ਜਦ ਤੱਕ ਦਾਣਾ ਮਰਦਾ ਨਹੀਂ, ਉਹ ਤੋਂ ਸ਼ਾਖ ਨਹੀਂ ਨਿਕਲਦੀ। ਆਓ ਸੁਣੀਏ ਕਿ ਯਿਸੂ ਦੀ ਕਿੰਨੀ ਕਲੀਸਿਆ ਸੀ। ਜਿਹੜੀ ਜ਼ਿਆਦਾ ਕਲੀਸਿਆ ਕੋਈ ਇਸ ਤੋਂ ਜ਼ਾਹਰ ਕਰੇਗਾ, ਉਹ ਸ਼ੈਤਾਨ ਦੀ ਕਲੀਸਿਆ ਤੇ ਹੋ ਸਕਦੀ ਹੈ, ਯਿਸੂ ਦੀ ਕਲੀਸਿਆ ਨਹੀਂ ਹੋ ਸਕਦੀ। ਰਸੂਲਾਂ ਦੇ ਕਰਤੱਬ ਉਸ ਦਾ ਪਹਿਲਾ ਅਧਿਆਇ, ਇਸ ਦੇ ਅਸੀਂ ਬਾਰਾਂ ਆਇਤ ਤੋਂ ਨਾ ਪੰਦਰਾਂ ਆਇਤ ਤੋਂ ਪੜਾਂਗੇ। ਪਰਮੇਸ਼ਰ ਦੇ ਪਾਕ ਕਲਾਮ ਚ, ਉਨੀ ਦਿਨੀ ਪਤਰਸ ਭਾਈਆਂ ਦੇ ਵਿਚਕਾਰ ਜੋ ਸਾਰੇ ਮਿਲ ਕੇ ਕੋਈ ਇੱਕ ਸੌ ਵੀਹ ਇਕੱਠੇ ਹੋਏ ਸਨ, ਖਲੋ ਕੇ ਬੋਲਿਆ। ਯੀਸ਼ੂ ਮਸੀਹ ਇਹਨੇ ਲੋਕਾਂ ਨੂੰ ਭੀੜਾਂ ਦੀ ਭੀੜ ਲੰਗਰ ਸਿਖਾਇਆ। ਐ ਨਹੀਂ ਸਿਖਾਇਆ ਕਿ ਤੁਸੀਂ ਬਣਾ ਦਿਓ, ਤੁਸੀਂ ਲੈ ਆਇਓ, ਤੁਸੀਂ ਫੰਡ ਇਕੱਠਾ ਕਰਿਓ। ਸਿੱਧਾ ਉੱਪਰੋਂ ਆ ਗਿਆ, ਸਭ ਨੇ ਖਾਧਾ। ਔਰ ਨਾਲ ਹੀ ਯੀਸ਼ੂ ਨੇ ਵੀ ਕਿਹਾ ਉਹਨਾਂ ਨੂੰ, ਨਾਸ਼ ਹੋਣ ਵਾਲੇ ਭੋਜਨ ਲਈ ਮਿਹਨਤ ਨਾ ਕਰੋ, ਜਿਹੜਾ ਅੱਜ ਹੈ ਭਲਕੇ ਹੈ ਨਹੀਂ, ਉਸ ਅਵਿਨਾਸ਼ੀ ਭੋਜਨ ਲਈ ਮਿਹਨਤ ਕਰੋ। ਔਰ ਇੱਕ ਸੌ ਵੀਹ ਲੋਕ ਹੀ ਸਨ ਜਿਨ੍ਹਾਂ ਵਿੱਚ ਮਾਂ ਮਰੀਅਮ ਵੀ ਸੀ। ਖੁਦ ਪਰਮਾਤਮਾ ਆਪ ਦੇਹ ਧਾਰ ਕੇ ਧਰਤੀ ਤੇ ਪ੍ਰਗਟ ਹੋਇਆ। ਤੇ ਕਿੰਨੇ ਲੋਕ? ਇੱਕ ਸੌ ਵੀਹ ਲੋਕ। ਤੇ ਇਹ ਜਿਹੜੇ ਜਿਹੜੇ ਉਹ ਇੱਕ ਸੌ ਵੀਹ ਸਨ, ਉਹਨਾਂ ਨੇ ਆਪਣੀ ਪਹਿਲਾ ਸ਼ਹੀਦ ਇਤਫਾਨ ਹੋਇਆ ਪ੍ਰਚਾਰ ਕਰਦਾ ਕਰਦਾ, ਔਰ ਉਸਨੇ ਉਹੀ ਆਵਾਜ਼ ਕੱਢੀ ਕਿ ਆਏ ਖੁਦਾਵੰਦ, ਮੈਂ ਆਪਣਾ ਆਤਮਾ ਤੇਰੇ ਅਰਪਣ ਕਰਦਾ ਹਾਂ, ਇਹਨਾਂ ਨੂੰ ਇਹ ਨਹੀਂ ਜਾਣਦੇ ਇਹ ਕੀ ਕਰ ਰਹੇ, ਇਹਨਾਂ ਨੂੰ ਮਾਫ ਕਰ ਦੇ। ਸੋ ਇੰਨੀ ਕਲੀਸਿਆ ਜਿਹੜੀ ਹੈ, ਇੱਕ ਸੌ ਵੀਹ ਲੋਕਾਂ ਦਾ ਜ਼ਿਕਰ ਆਂਦਾ ਹੈ। ਦਰਸ਼ਨ ਤੇ ਸਰੀਰਕ ਤੌਰ ਤੇ ਵੀ ਦਿੱਤੇ ਸਨ, ਲੇਕਿਨ ਕਰੰਥੀਆਂ ਵਿੱਚ ਕਹਿੰਦਾ ਪੰਜ ਸੌ ਲੋਕਾਂ ਨੂੰ ਫਿਰ ਜ਼ਿੰਦਾ ਹੋ ਕੇ ਦਰਸ਼ਨ ਦਿੱਤਾ। ਆਹ ਕੁਛ ਜਿਹੜਾ ਯੀਸ਼ੂ ਦੀ ਕਲੀਸਿਆ ਦਾ ਨਿਚੋੜ ਹੈ। ਤੇ ਆਹ ਜਿਹੜਾ ਅਸੀਂ ਕਹਿੰਦੇ ਆ ਦਸ ਲੱਖ, ਇਹ ਕਿਹੜੇ ਨੇ? ਇਹ ਤਾਂ ਲੱਗਦਾ ਹੈ ਖੁੱਲਾ ਰਾਹ ਹੈ ਜਿਹੜਾ ਨਾਸ਼ ਨੂੰ ਜਾਂਦਾ ਹੈ, ਔਰ ਬਹੁਤੇ ਹਨ ਜੋ ਉਹਦੇ ਵਿੱਚ ਜਾਣਗੇ, ਵਿਰਲੇ ਹਨ ਜਿਹੜੇ ਭੀੜੇ ਫਾਟਕ ਚੋਂ ਲੰਘਦੇ ਨੇ। ਭੀੜੇ ਫਾਟਕ ਦਾ ਮਤਲਬ ਇਹ ਹੈ ਸਭ ਕੁਝ ਤਿਆਗ ਕੇ ਯੀਸ਼ੂ ਦੇ ਪਿੱਛੇ ਚੱਲਣਾ।
ਸਭ ਕੁਝ ਤਿਆਗ ਕੇ ਯਿਸੂ ਦੇ ਪਿੱਛੇ ਆਣਾ। ਕੀ ਤਿਆਗਿਆ ਤੁਸੀਂ? ਹੁਣ ਵਿਚਾਰ ਤੁਸੀਂ ਆਪ ਕਰ ਲਿਓ। ਖੁਦਾ ਤੁਹਾਨੂੰ ਆਸ਼ੀਸ਼ ਬਰਕਤ ਦੇਵੇ ਔਰ ਸਮਝ ਬਖਸ਼ੇ ਔਰ ਤੁਹਾਨੂੰ ਸਹੀ ਕਮੈਂਟ ਕਰਨ ਦੀ ਬੁੱਧੀ ਬਖਸ਼ੇ। ਔਰ ਅਸੀਂ ਨਹੀਂ ਕਹਿਣਾ ਤੁਸੀਂ ਸਾਨੂੰ ਇਦਾਂ ਦੇ ਕਮੈਂਟ ਕਿਉਂ ਕਰਦੇ ਹੋ, ਕਿਉਂਕਿ ਜੋ ਤੁਹਾਡੇ ਢਿੱਡ ਵਿੱਚ ਹੈ ਉਹੀ ਤੁਹਾਡੇ ਮੁਖ ਤੇ ਆਣਾ ਹੈ, ਜੋ ਸਾਡੇ ਅੰਦਰ ਹੈ ਉਹੀ ਸਾਡੇ ਮੁਖ ਤੇ ਆਉਣਾ ਹੈ। ਖੁਦਾ ਤੁਹਾਡੇ ਜੁੰਗਲੇ ਤੋਂ ਆਪਣੇ ਚੁਣੇ ਹੋਇਆਂ ਨੂੰ ਬਚਾ ਲੇ, ਆਪਣੇ ਚੁਣੇ ਹੋਇਆਂ ਦੀ ਰਾਖੀ ਕਰੇ। ਜਿਨ੍ਹਾਂ ਨੂੰ ਖੁਦਾ ਨੇ ਧਰਤੀ ਦੀ ਨੀਂਹ ਰੱਖਣ ਤੋਂ ਪਹਿਲੇ ਚੁਣਿਆ ਹੈ, ਉਹਨਾਂ ਨੂੰ ਤੁਹਾਡੇ ਜੁੰਗਲੇ ਚੋਂ ਬਚਾ ਲੇ, ਕਿਉਂਕਿ ਯਿਸੂ ਦੀ ਭਵਿੱਖਬਾਣੀ ਹੈ ਕਿ ਐਸੇ ਲੋਕ ਚੁਣੇ ਹੋਇਆਂ ਨੂੰ ਵੀ ਭੁਲੇਖੇ 'ਚ ਪਾ ਦੇਣਗੇ। ਆਮੀਨ।